ਉਹ ਕੁਲਵੀਰ ਸਿਆਂ, ਉਹ ਕਰਿਆ ਬਈ।
ਉਹ ਕੌਣ ਆ ਬਈ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਓ ਜੀ, ਆਓ ਜੀ ਆਇਆਂ ਨੂੰ।
ਹੋਰ ਕੁਲਵੀਰ ਸਿੰਘ ਜੀ, ਠੀਕ ਹੋ?
ਹਾਂ, ਬਹੁਤ ਵਧੀਆ, ਤੁਸੀਂ ਸੁਣਾਓ?
ਕੁਲਵੀਰ ਸਿੰਘ ਜੀ, ਇਸ ਵਾਰੀ ਆਪਾਂ ਨੇ ਜਗਰਾਜ ਨੂੰ ਸਰਪੰਚੀ ਦੇ ਉਮੀਦਵਾਰ ਲਈ ਖੜਾ ਕੀਤਾ ਹੈ। ਸੋ ਸਾਡੀ ਬੇਨਤੀ ਹੈ ਕਿ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਜਗਰਾਜ ਨੂੰ ਵੋਟਾਂ ਪਾਉਣੀਆਂ।
ਲੈ ਦੱਸ, ਇਹ ਵੀ ਕੋਈ ਕਹਿਣ ਵਾਲੀ ਗੱਲ ਆ? ਆਪਾਂ ਜਗਰਾਜ ਨੂੰ ਵੋਟਾਂ ਪਾਵਾਂਗੇ ਜੀ।
ਕੁਲਵੀਰ ਸਿੰਘ ਜੀ, ਇੱਕ ਸਾਡੀ ਹੋਰ ਬੇਨਤੀ ਆ, ਜੇ ਤੁਸੀਂ ਸਾਡੇ ਨਾਲ ਵੋਟਾਂ ਮੰਗਣ ਪਿੰਡ 'ਚ ਚੱਲੋ ਨਾ, ਤਾਂ ਲੋਕ ਤੁਹਾਡੀ ਬਹੁਤ ਮੰਨਦੇ ਨੇ, ਸਾਨੂੰ ਵੋਟਾਂ ਵੱਧ ਪੈ ਜਾਣਗੀਆਂ।
ਨਹੀਂ ਜੀ ਨਹੀਂ, ਘਰੇ ਕੰਮੇ ਬਹੁਤ ਨੇ ਜੀ। ਆ ਤੁਹਾਡੇ ਸਾਹਮਣੇ ਆ ਜੀ, ਆ ਦੇਖ ਲਓ, ਮੈਂ ਮੱਕੀ ਦੀਆਂ ਛੱਲੀਆਂ ਭੋਰਨ ਲੱਗਿਆ। ਪਰ ਤੁਸੀਂ ਐਂ ਕਰੋ ਜੀ, ਮੇਰੇ ਨਾਲ ਮੱਕੀ ਦੀਆਂ ਛੱਲੀਆਂ ਭੋਰ ਦਿਓ, ਫਿਰ ਹੱਕ 'ਚ ਤੁਹਾਡੇ ਆਪਾਂ ਪਿੰਡ 'ਚ ਗੇੜਾ ਦੇ ਦਾਂਗੇ।
ਹਾਂ ਸਾਹਿਬ, ਹੁਣ ਆਲਾ ਦੁਆਲਾ ਵੇਖਣ ਦਾ ਟਾਈਮ ਨਹੀਂ, ਰੱਬ ਦਾ ਨਾਮ ਲੈ ਕੇ ਬਹਿ ਜਾਓ। ਇਹਦੇ ਕੋਲ ਵੋਟਾਂ ਬਹੁਤ ਆ, ਜੇ ਆਪਣੇ ਨਾਲ ਇਹ ਤੁਰ ਪਿਆ, ਆਪਣੀ ਬੱਲੇ ਬੱਲੇ ਆ।
ਚਲੋ ਜੀ ਚਲੋ, ਭੋਰ ਦਿੰਦੇ ਜੀ ਛੱਲੀਆਂ। ਚਲੋ ਵੀ ਆਜੋ।
ਹਾਂ ਜੀ।
ਆ ਵੀ ਔਖਾ, ਵੋਟਾਂ ਵਾਸਤੇ ਕੀ ਕੀ ਪਾਪੜ ਵੇਲਣੇ ਪੈਂਦੇ ਨੇ।
ਚੰਨੀ, ਸਰਪੰਚੀ ਲੈਣੀ ਇੰਨੀ ਸੌਖੀ ਨਹੀਂ। ਉਹ ਸਰਪੰਚੀ ਲਈ ਪਤਾ ਨਹੀਂ ਹੋਰ ਕੀ ਕੁਛ ਕਰਨਾ ਪਊਗਾ।
ਸਹੀ ਕਿਹਾ ਸਰਪੰਚ ਸਾਹਿਬ।